ਕਮੇਟੀ ਦੀ ਮੀਟਿੰਗ 'ਚ ਅਹਿਮ ਤੇ ਵੱਡਾ ਫੈਸਲਾ ਲਿਆ ਗਿਆ। ਕੱਲ ਜੋ ਵੱਡੇ ਸੀਨੀਅਰ ਆਗੂਆਂ ਦੀ ਮੀਟਿੰਗ ਹੋਈ ਸੀ, ਚੰਡੀਗੜ੍ਹ 'ਚ ਮੀਟਿੰਗ ਹੋਈ ਸੀ। ਕਾਬਿਲੇ ਗੌਰ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਕੋਰ ਕਮੇਟੀ ਭੰਗ ਕਰ ਦਿੱਤੀ ਹੈ। ਅਕਾਲ ਤਖਤ ਸਾਹਿਬ ਤੇ ਪੇਸ਼ੀ ਤੋਂ ਪਹਿਲਾਂ ਆ ਵੱਡਾ ਫੈਸਲਾ ਵਰਕਿੰਗ ਕਮੇਟੀ ਦੇ ਵੱਲੋਂ ਲਿਆ ਗਿਆ। ਬਾਗੀ ਧੜੇ ਦੇ ਲੀਡਰ ਵੀ ਕੋਰ ਕਮੇਟੀ 'ਚ ਸ਼ਾਮਲ ਸੀ। ਦੱਸ ਕਿ ਕੋਰ ਕਮੇਟੀ 'ਚ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰੱਖੜਾ ਵੀ ਸ਼ਾਮਲ ਸੀ, ਕੋਰ ਕਮੇਟੀ ਦਾ ਹਿੱਸਾ ਸੀ। ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ ਸੁਖਬੀਰ ਸਿੰਘ ਬਾਦਲ, ਪਰ ਉਸ ਤੋਂ ਪਹਿਲਾਂ ਕੋਰ ਕਮੇਟੀ ਨੂੰ ਹੀ ਭੰਗ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਵਰਕਿੰਗ ਕਮੇਟੀ ਨੇ ਸੁਖਬੀਰ ਸਿੰਘ ਬਾਦਲ ਨੂੰ ਅਧਿਕਾਰ ਦਿੱਤੇ ਨੇ। ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਢਾਂਚੇ ਦੇ ਪੁਨਰਗਠਨ ਦੇ ਅਧਿਕਾਰ ਜੋ ਨੇ ਉਹ ਵਰਕਿੰਗ ਕਮੇਟੀ ਦੇ ਵੱਲੋਂ ਦਿੱਤੇ ਗਏ ਨੇ। ਜ਼ਿਕਰਯੋਗ ਹੈ ਕਿ ਤੀਹ ਨਵੰਬਰ ਦੋ ਹਜ਼ਾਰ ਬਾਈ ਨੂੰ ਕੋਰ ਕਮੇਟੀ ਦਾ ਗਠਨ ਹੋਇਆ ਸੀ ਤੇ ਅਕਾਲੀ ਦਲ ਦੇ ਅੰਦਰ ਜੋ ਬਗਾਵਤ ਲਗਾਤਾਰ ਜਾਰੀ ਹੈ। ਜ਼ਿਕਰਯੋਗ ਹੈ ਕਿ ਇੱਕ ਜੁਲਾਈ ਨੂੰ ਬਾਗੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਉੱਥੇ ਪਹੁੰਚਿਆ ਸੀ ਤੇ ਮੁਆਫੀਨਾਮਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਪੰਦਰਾਂ ਦਿਨਾਂ ਦੇ ਅੰਦਰ ਹੀ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਜੋ ਹੈ ਤਲਬ ਹੋਣ ਦੇ ਹੁਕਮ ਦਿੱਤੇ।
ਪਾਰਟੀ ਦੀ ਵਰਕਿੰਗ ਕਮੇਟੀ ਨੇ shiromani akali dal ਦੇ ਪ੍ਰਧਾਨ ਸਾਹਿਬ ਨੂੰ ਆਥੋਰਾਈਜ਼ ਕੀਤਾ ਸੀ ਕਿ ਪਾਰਟੀ ਦੀ ਜਿਹੜੀ ਜਥੇਬੰਦੀ ਹੈ, ਇਹਨੂੰ ਨਵੇਂ ਸਿਰੇ ਤੋਂ ਆਰਗੇਨਾਈਜ਼ ਕੀਤਾ ਜਾਵੇ। ਔਰ ਅੱਜ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਦੇ ਨਾਲ ਪ੍ਰਧਾਨ ਸਾਹਿਬ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਪਹਿਲੇ ਗੇੜ ਦੇ ਵਿੱਚ ਪਾਰਟੀ ਦੀ ਕੋਰ ਕਮੇਟੀ ਜਿਹੜੀ ਹੈ, ਉਹਨੂੰ ਰੀਆਰਗੇਨਾਈਜ਼ ਕੀਤਾ ਜਾਵੇ। ਉਹਦੇ ਵਾਸਤੇ ਜਿਹੜੀ ਮੌਜੂਦਾ ਕੋਰ ਕਮੇਟੀ ਹੈ, ਉਹਨੂੰ ਭੰਗ ਕਰ ਦਿੱਤਾ ਗਿਆ ਔਰ ਬਹੁਤ ਜਲਦੀ ਜਿਹੜੀ ਨਵੀਂ ਕੋਰ ਕਮੇਟੀ ਹੈ, ਉਹ ਜਿਹੜੀ ਹੈ ਦੁਬਾਰਾ ਅਨਾਉਂਸ ਕੀਤੀ ਜਾਵੇ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਪਾਰਟੀ ਦੀ ਕੋਰ ਕਮੇਟੀ ਨੂੰ ਭੰਗ ਕਰ ਦਿੱਤਾ ਗਿਆ ਹੈ। ਇਸ ਫੈਸਲੇ ਨੂੰ ਲੈ ਕੇ ਕਿਹਾ ਜਾ ਸਕਦਾ ਹੈ ਕਿ ਸਰਦਾਰ ਬਾਦਲ ਵੱਲੋਂ ਇਹ ਫੈਸਲਾ ਆਪਣੀ ਮਨਮਰਜ਼ੀ ਦੇ ਨਾਲ ਲਿਆ ਗਿਆ ਤੇ ਉਹਨਾਂ ਨੇ ਆਪਣੇ ਸਵਾਰਥ ਨੂੰ ਮੁੱਖ ਰੱਖਦੇ ਹੋਏ, ਵਿਸ਼ੇਸ਼ ਤੌਰ ਤੇ ਸਿਆਸੀ ਸਵਾਰਥ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਫੈਸਲਾ ਲਿਆ। ਪਾਰਟੀ ਦਾ ਢਾਂਚਾ ਬਹੁਤ ਵੱਡਾ ਹੁੰਦਾ ਆ ਤੇ ਉਹਦੇ ਵਿੱਚ ਵਰਕਿੰਗ ਕਮੇਟੀ ਵੀ ਹੁੰਦੀ ਆ ਤੇ ਹੋਰ ਵੀ ਪਾਰਟੀ ਦੀਆਂ ਕਈ ਕਮੇਟੀਆਂ ਹੁੰਦੀਆਂ ਨੇ। ਅਗਰ ਕੋਰ ਕਮੇਟੀ ਭੰਗ ਕਰਨੀ ਸੀ ਤੇ ਨਾਲ ਦੂਸਰੀਆਂ ਵੀ ਕਮੇਟੀਆਂ ਭੰਗ ਹੋਣੀਆਂ ਚਾਹੀਦੀਆਂ ਸਨ, ਲੇਕਿਨ ਇਹ ਫੈਸਲਾ ਜਿਵੇਂ ਪਹਿਲਾਂ ਤੋਂ ਹੀ ਪਾਰਟੀ ਦੇ ਅੰਦਰ ਪਾਰਟੀ ਦੇ ਪ੍ਰਧਾਨ ਸਰਦਾਰ ਬਾਦਲ ਫੈਸਲੇ ਲੈਂਦੇ ਆਏ ਨੇ, ਕਈ ਦਫਾ ਵਰਕਰਾਂ ਨੂੰ ਦੇਖਣ ਨੂੰ ਮਿਲਿਆ ਕਿ ਉਹ ਕਿਸੇ ਹੋਰ ਦੀ ਪਰਵਾਹ ਕੀਤੇ ਬਗੈਰ ਜਿਹੜੀ ਉਹਨਾਂ ਨੂੰ ਗੱਲ ਚੰਗੀ ਲੱਗਦੀ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ ਪਿਕ ਐਂਡ ਚੂਜ਼ ਕਰਕੇ ਉਹ ਫੈਸਲਾ ਲੈਂਦੇ ਨੇ।
ਨਿਊਜ਼ਰੂਮ ਕਟਹਿਰਾ ਚ ਪ੍ਰੇਮ ਸਿੰਘ ਚੰਦੂਮਾਜਰਾ ਨੇ ਬੀਜੇਪੀ ਨਾਲ ਨੇੜਤਾ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ। ਚੰਦੂਮਾਜਰਾ ਨੇ ਕਿਹਾ ਕਿ ਸਾਡੇ ਤੇ ਸਵਾਲ ਕਰਨ ਵਾਲੇ ਦੱਸਣ ਫਾਇਦੇ ਕਿਸ ਨੇ ਲਏ, ਨਜ਼ਾਰੇ ਇਹ ਲੈਂਦੇ ਰਹੇ, ਸਵਾਲ ਸਾਨੂੰ ਕਰਦੇ ਰਹੇ। ਮੈਂ ਸੀਨੀਅਰ ਸੀ ਪਰ ਕੇਂਦਰ 'ਚ ਮੰਤਰੀ ਸੁਖਬੀਰ ਨੂੰ ਬਣਾਇਆ ਗਿਆ। ਉਸ ਵੇਲੇ ਮਨ ਅੰਦਰ ਪੀੜ ਸੀ ਪਰ ਪੀ ਗਏ। shiromani akali dal ਵੱਲੋਂ ਬਾਗੀ ਧੜੇ ਪਿੱਛੇ ਬੀਜੇਪੀ ਦੇ ਹੱਥ ਹੋਣ ਦੇ ਜੋ ਇਲਜ਼ਾਮ ਨੇ ਉਹ ਲਗਾਏ ਜਾ ਰਹੇ।
ਨਹੀਂ, ਮੇਰੇ ਉਹ ਦੋ ਉਹ ਮੇਰੀ ਗੱਲ ਸੁਣੋ, ਤੂੰ ਫਾਇਦੇ ਕਿਹਨੇ ਲਏ ਆ?
ਚਰਚਾਵਾਂ ਰਹਿੰਦੀਆਂ ਕਿ ਜੇ ਦਿੱਲੀ 'ਚ ਬੀਜੇਪੀ ਦੇ ਕੋਈ ਨੇੜੇ ਵੱਡੇ ਆਗੂ ਰਹੇ ਨੇ ਤਾਂ ਉਹ ਚੰਦੂਮਾਜਰਾ ਸਾਹਿਬ ਨੇ। ਹੂੰ
ਨੇੜੇ ਰਹਿਣਾ ਦਾ ਵੱਖਰੀ ਗੱਲ ਆ, ਫਾਇਦੇ ਕਿਹਨੇ ਲਏ ਆ? ਅਦਰ ਮੇਰਾ ਮਤਲਬ ਨਜ਼ਾਰੇ ਤਾਂ ਇਹਨਾਂ ਨੇ ਲਏ। ਫਿਰ ਸੁਖਬੀਰ, ਦੇਖੋ ਸੁਖਬੀਰ ਉਸ ਟਾਈਮ ਉਸ ਟਾਈਮ ਤਾਂ ਮੈਂ ਸੀ ਸੀਨੀਅਰ, ਸੁਖਬੀਰ ਜੀ ਨੇ ਇਹਨੂੰ ਬਣਾਤਾ ਬਾਦਲ ਸਾਹਿਬ ਨੇ ਮੰਤਰੀ, ਤੇ ਉਹ ਤੋਂ ਬਾਅਦ ਸਾਰੇ ਸੀਨੀਅਰ ਬੰਦੇ ਛੱਡ ਕੇ ਬੀਬਾ ਜੀ ਨੂੰ ਬਣਾਤਾ।
ਤੁਸੀਂ ਨਹੀਂ ਲਏ? ਨਹੀਂ, ਸੱਤਾ 'ਚ ਤਾਂ ਤੁਸੀਂ ਵੀ ਰਹੇ ਨਾ। ਹੂੰ
ਮਤਲਬ ਮੇਰਾ ਮਤਲਬ ਵੀ ਬੀਜੇਪੀ ਦਾ ਏਜੰਟ ਕੌਣ ਆ?
ਸੋ ਤੁਹਾਨੂੰ ਮਲਾਲ ਹੈ ਇਸ ਗੱਲ ਦਾ ਕਿ ਮੈਨੂੰ ਕਿਉਂ ਨਹੀਂ ਬਣਾਇਆ?
ਜਦੋਂ ਕਿਸਾਨੀ ਜਦੋਂ ਕਿਸਾਨੀ ਨਾ ਮੈਨੂੰ ਕੋਈ ਨਹੀਂ ਹੈ ਤਾਂ ਜੇ ਹੁੰਦਾ ਮੈਂ ਉਦੋਂ ਹੀ ਵਿਰੋਧ ਕਰ ਦਿੰਦਾ।
ਹਾਂ ਹੂੰ
ਹਾਂ, ਅਸੀਂ ਵੀ ਹੁਣ ਪਾਰਟੀ ਲੀਡਰ ਸਾਹਿਬ ਜੋ ਫੈਸਲਾ ਕਰਦੇ ਕਰੀ ਜਾਣ।
ਨਹੀਂ, ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸੀਨੀਅਰ ਬੰਦੇ ਛੱਡ ਕੇ ਉਹਨਾਂ ਨੂੰ ਬਣਾਇਆ, ਉਹਦਾ ਮਤਲਬ ਤੇ ਹੀ ਹੂੰ
ਅਸੀਂ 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 ਦੇਖੋ, ਪੀੜ ਤਾਂ ਸੀਗੀ, ਉਸ ਚੀਜ਼ ਨੂੰ ਤਾਂ ਦੱਬ ਕੇ ਲੈ ਗਏ, ਪਰ ਕਈ ਵਾਰੀ ਪੀਣਾ ਪੈਂਦਾ ਦਰਦ, ਕੀ ਕਰੀਏ।
ਹੂੰ ਹੂੰ
ਮੇਰਾ ਤਾਂ ਵਾਜਪਾਈ ਸਾਹਿਬ ਦੇ ਟਾਈਮ ਫੈਸਲਾ ਕਰ ਲਿਆ ਸੀ ਵੀ ਇਹਨੂੰ ਮੰਤਰੀ ਬਣਾਉਣਾ, ਵਾਜਪਾਈ ਸਾਹਿਬ ਨੇ ਕਹਿਤਾ ਸੀ, ਪਰ ਬਾਦਲ ਸਾਹਿਬ ਜਾ ਕੇ ਕਹਿੰਦੇ ਜੀ ਊਧਮ ਸਿੰਘ ਦਾ ਨਗਰ ਦਾ ਮਾਮਲਾ ਵੀ ਅਜੇ ਇੱਕ ਹਫ਼ਤਾ ਨਾ ਇਹਨਾਂ ਨੂੰ ਬਣਾਇਓ। ਉਹ ਤਾਂ ਵੱਖਰੀ ਗੱਲ ਆ, ਜੈਲਲਤਾ ਨੇ ਸਪੋਰਟ ਵਾਪਸ ਲੈ ਲਈ, ਨਹੀਂ ਤਾਂ ਵਾਜਪਾਈ ਸਾਹਿਬ ਅੜ ਗਏ ਵੀ ਮੈਂ ਤਾਂ ਚੰਦੂਮਾਜਰਾ ਨੂੰ ਬਣਾਉਣਾ ਹੀ ਬਣਾਉਣਾ। ਮਤਲਬ ਕਈ ਵਾਰੀ ਮੇਰੇ ਨਾਲ ਤਾਂ ਇਸ ਤਰ੍ਹਾਂ ਹੋਈ, ਪਰ ਮੈਂ ਇਸ ਚੀਜ਼ ਨੂੰ, ਇਸ ਪੀੜਾ ਨੂੰ, ਇਸ ਨਿਆਂ ਨੂੰ ਮਤਲਬ ਇੱਕ ਕਿਸਮ ਦਾ ਅੰਦਰ ਲੈ ਕੇ ਅੰਦਰ ਲੈ ਕੇ ਪੀ ਲੈਂਦਾ ਰਿਹਾ।
ਸੋ ਤੁਸੀਂ ਉਹ ਸਾਰਾ ਇਕੱਠਾ ਜਿਹੜਾ ਹੈਗਾ ਉਹ ਹੁਣ ਕੱਢ ਰਹੇ ਹੋ। ਹਾਂ, ਹੁਣ ਕੱਢ ਰਹੇ ਹੋ।
ਪਾਰਟੀ ਨਸੀਬ ਆਖਰ ਇੱਕ ਸਮਾਂ ਹੁੰਦਾ, ਇੱਕ ਜਿਵੇਂ ਕਹਿੰਦੇ ਆ ਤਾਂ ਪੰਜਾਬੀ ਦੀ ਕਹਾਵਤ ਆ ਨਾ ਵੀ ਇੰਤਹਾ ਹੁੰਦੀ ਹੈ ਕਿਸੇ ਗੱਲ ਦੀ, ਤੇ ਜਦੋਂ ਐ ਸਿਰੇ ਤੇ ਲਾ ਗਿਆ।
ਹੂੰ।
ਹੁਣ ਵੀ ਮੈਂ ਤਾਂ
ਪ੍ਰੇਮ ਸਿੰਘ ਚੰਦੂਮਾਜਰਾ ਨੇ ਬੇਅਦਬੀ ਡੇਰਾ ਮੁਖੀ ਨੂੰ ਮੁਆਫੀ ਦੇ ਸਵਾਲ ਤੇ ਵੀ ਜਵਾਬ ਦਿੱਤਾ ਤੇ ਸੁਮੇਧ ਸੈਣੀ ਦੀ ਡੀਜੀਪੀ ਵਜੋਂ ਨਿਯੁਕਤੀ ਨੂੰ ਵੀ ਗਲਤ ਦੱਸਿਆ। ਚੰਦੂਮਾਜਰਾ ਨੇ ਕਿਹਾ ਹੈ ਕਿ akali dal ਦੀ ਸਰਕਾਰ ਵੇਲੇ ਗਲਤੀਆਂ ਹੋਈਆਂ। ਸੁਖਬੀਰ ਸਿੰਘ ਬਾਦਲ ਦੀ ਭੂਮਿਕਾ ਤੇ ਵੀ ਉਹਨਾਂ ਦੇ ਵੱਲੋਂ ਉਂਗਲ ਚੁੱਕੀ ਗਈ। ਸੁਖਬੀਰ ਸਿੰਘ ਬਾਦਲ ਪ੍ਰਧਾਨ ਸਨ, ਗ੍ਰਹਿ ਮੰਤਰੀ ਸਨ, ਇਹਨਾਂ ਗਲਤੀਆਂ ਕਰਕੇ ਇਹ ਹਾਲਤ ਹੋਈ ਹੈ, ਚੰਦੂਮਾਜਰਾ ਕਹਿੰਦੇ ਨਜ਼ਰ ਆਏ।
ਤੁਸੀਂ ਚਾਰ ਗੱਲਾਂ ਮੁੱਖ ਤੌਰ ਦੇ ਉੱਤੇ ਉਸ ਚਿੱਠੀ ਦੇ ਵਿੱਚ ਲਿਖੀਆਂ ਜਿਹੜੀ ਅਕਾਲ ਤਖਤ ਸਾਹਿਬ ਦੇ ਕੋਲ ਤੁਸੀਂ ਦੇ ਕੇ ਆਏ ਹੋ। ਉਹਦੇ ਵਿੱਚ ਦੋ ਹਜ਼ਾਰ ਸੱਤ ਦੇ ਵਿੱਚ ਜੋ ਸੰਵਾਗ ਰਚਾਇਆ ਗਿਆ ਡੇਰਾ ਮੁਖੀ ਦੇ ਵੱਲੋਂ, ਐਫ ਆਈ ਆਰ ਨੂੰ ਵਾਪਸ ਲੈਣਾ, ਬੇਅਦਬੀ ਦਾ ਮਾਮਲਾ ਹੈ, ਇੱਕ ਸੁਮੇਧ ਸੈਣੀ ਨੂੰ ਡੀਜੀਪੀ ਡੀਜੀਪੀ ਲਗਾਉਣਾ ਔਰ ਇੱਕ ਡੇਰਾ ਮੁਖੀ ਨੂੰ ਦਿੱਤੀ ਗਈ ਮੁਆਫੀ। ਤੁਸੀਂ ਸਿੱਧੇ ਤੌਰ ਤੇ ਸੁਖਬੀਰ ਬਾਦਲ ਨੂੰ ਇਸ ਦੇ ਲਈ ਜ਼ਿੰਮੇਵਾਰ ਮੰਨਦੇ ਹੋ?
ਦੇਖੋ, ਇਹ ਤਾਂ ਹੁਣ ਜਾ ਕੇ ਜਥੇਦਾਰ ਸਾਹਿਬਾਨਾਂ ਨੇ ਦੇਖਣਾ ਵੀ ਕੀ ਕਿੰਨਾ ਇਹਨਾਂ ਦਾ ਜ਼ਿੰਮੇਵਾਰੀ ਸੀ, ਕਿੰਨਾ ਇਹਨਾਂ ਦਾ ਗੁਨਾਹ। ਪਰ ਇੱਕ ਗੱਲ ਜਿਹੜੀ ਪਬਲਿਕਲੀ ਵੀ ਹੈ, ਤੁਸੀਂ ਵੀ ਮੰਨਦੇ ਹੋ ਵੀ ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ ਸੀ, ਸਰਦਾਰ ਸੁਖਬੀਰ ਸਿੰਘ ਬਾਦਲ shiromani akali dal ਦੇ ਪ੍ਰਧਾਨ ਸੀ, ਤੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਪ੍ਰਧਾਨ ਦੀ ਮਰਜ਼ੀ ਤੋਂ ਬਿਨਾਂ ਜਾਂ ਗ੍ਰਹਿ ਮੰਤਰੀ ਦੀ ਮਰਜ਼ੀ ਤੋਂ ਬਿਨਾਂ ਮਤਲਬ ਇਹ ਕੁਛ ਤਾਂ ਹੋ ਨਹੀਂ ਸਕਦਾ।
ਨਹੀਂ, ਡੀਜੀਪੀ ਤਾਂ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਲਗਾਇਆ ਜਾ ਸਕਦਾ, ਪਰ ਡੇਰਾ ਮੁਖੀ ਨੂੰ ਮੁਆਫੀ ਗ੍ਰਹਿ ਮੰਤਰੀ।
ਹਾਂ, ਇਹ ਤਾਂ ਮੈਂ ਨਹੀਂ ਇਹ ਤਾਂ ਮੈਂ ਨਹੀਂ ਕਹਿੰਦਾ, ਇਹ ਤਾਂ ਭੇਦ ਜਸਟਿਸ ਰਣਜੀਤ ਸਿੰਘ ਹੋਰਾਂ ਨੇ ਵੀ ਖੋਲ੍ਹੇ ਆ। ਇਹ ਤਾਂ ਭੇਦ ਉਸ ਸਮੇਂ ਜਥੇਦਾਰ ਸੀ ਗਿਆਨੀ ਗੁਰਮੁਖ ਸਿੰਘ ਜੀ, ਇਹ ਤਾਂ ਉਹਨਾਂ ਨੇ ਵੀ ਖੋਲ੍ਹੇ ਆ। ਇਹ ਤਾਂ ਭੇਦ ਉਹ ਸਿੱਟ ਦਾ ਇੰਚਾਰਜ ਸੀ ਰਣਵੀਰ ਖਾਟੜਾ ਜੀ, ਉਹ ਵੀ ਖੋਲ੍ਹ ਰਹੇ ਨੇ। ਸੋ ਇਹ ਮੈਂ ਤਾਂ ਉਸ ਸਰਕਾਰ ਦੇ ਵਿੱਚ ਹੈ ਨਹੀਂ ਸੀ, ਮੈਂ ਤਾਂ ਮੈਂਬਰ ਪਾਰਲੀਮੈਂਟ ਸੀ, ਪਰ ਜਿਹੜੀਆਂ ਗੱਲਾਂ ਸਾਹਮਣੇ ਬਾਹਰ ਆ ਰਹੀਆਂ ਉਹ ਤਾਂ ਬੜੀਆਂ ਮਤਲਬ ਬੜੀਆਂ ਹੈਰਾਨੀਜਨਕ ਨੇ।
ਪਰ ਤੁਹਾਡੇ ਤੇ ਬਹੁਤ ਸਾਰੇ ਜਿਹੜੇ
ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਵੀ ਜੋ ਹੈ ਜਵਾਬ ਚੰਦੂਮਾਜਰਾ ਦੇ ਵੱਲੋਂ ਦਿੱਤਾ ਗਿਆ। ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦਿੰਦੇ ਰਹੇ, ਅਸੀਂ ਕਿਹਾ ਸੀ ਤਿਆਗ ਬਹੁਤ ਵੱਡੀ ਚੀਜ਼ ਹੈ। ਸੁਖਬੀਰ ਕਹਿੰਦੇ ਭਾਵੇਂ ਇਕੱਲਾ ਰਹਿ ਜਾਵਾਂ ਪ੍ਰਧਾਨਗੀ ਨਹੀਂ ਛੱਡਾਂਗਾ। ਲੋਕਾਂ ਦੀ ਮੰਗ ਸੀ ਕਿ ਸੁਖਬੀਰ ਜੀ ਪ੍ਰਧਾਨਗੀ ਛੱਡਣ। ਸੁਖਬੀਰ ਜੀ ਦਾ ਜੋ ਅਕਸ ਬਣ ਗਿਆ ਹੈ ਉਹ ਧੋਤਾ ਨਹੀਂ ਜਾ ਸਕਦਾ।
akali dal 'ਚ ਪੰਥਕ ਵਿਰਾਸਤ 'ਚ ਤਿਆਗ ਜਿਹੜਾ ਨਾ, ਤਿਆਗ ਦੀ ਬੜੀ ਵੱਡੀ ਮਹੱਤਤਾ, ਇਹ ਵੀ ਅਸੀਂ ਗੱਲਾਂ ਕਰਦੇ ਰਹੇ ਵੀ ਤਿਆਗ ਦੀ ਬੜੀ ਮਹੱਤਤਾ। ਅੱਜ ਸਮਾਂ ਆ ਗਿਆ, ਜੇ ਤਿਆਗ ਦਿਖਾ ਦੋਗੇ ਤਾਂ ਇਹਦੇ ਨਾਲ ਨਾ ਇੱਕ ਚੰਗਾ ਮੈਸੇਜ ਆਊ।
ਜਦੋਂ ਜਦੋਂ ਤੁਸੀਂ ਇਹ ਸਾਰੀਆਂ ਗੱਲਾਂ ਕੀਤੀਆਂ, ਕੋਈ ਤੇ ਜਵਾਬ ਹੋਣਾ ਉਹਨਾਂ ਦਾ।
ਵੈਸੇ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਲੋਕਾਂ ਨੂੰ ਪਤਾ ਹੁਣ ਸਾਹਮਣੇ ਆ ਗਈ ਗੱਲ। ਉਹ ਤਾਂ ਇਹ ਕਹਿੰਦੇ ਰਹੇ ਵੀ ਮੈਂ ਭਾਵੇਂ ਇਕੱਲਾ ਰਹਿ ਜਿਆਂ, ਵੀ ਪ੍ਰਧਾਨਗੀ ਤਾਂ ਮੈਂ ਛੱਡਣੀ ਨਹੀਂ। ਹੁਣ ਇਹ ਅੱਛਾ ਸਾਡੇ ਬਿਲਕੁਲ ਇਹ ਮੈਨੂੰ ਨਹੀਂ ਇਕੱਲਾ ਮੀਟਿੰਗ 'ਚ ਕਿਹਾ, ਇੱਕ ਵਾਰੀ ਨਹੀਂ ਕਈ ਵਾਰ ਕਿਹਾ।
ਤੁਹਾਨੂੰ ਕਲੀਅਰ ਕੱਟ ਹੀ ਕਹਿਤਾ ਸੀ।
ਅੱਜ ਦੀ ਲੀਡਰਸ਼ਿਪ 'ਚ ਜਿੱਤੇ ਐਨ ਐਸ ਬਿਲਕੁਲ ਨਹੀਂ।
ਤੁਸੀਂ ਚਾਹੁੰਦੇ ਸੀ ਵੀ ਤੁਹਾਨੂੰ ਪ੍ਰਧਾਨ ਬਣਾ ਦਿੱਤਾ ਜਾਵੇ।
ਮੈਂ ਤਾਂ ਬੜਾ ਸਪਸ਼ਟ ਕਹਿਤਾ ਸੀ, ਮੈਂ ਨਾ ਪ੍ਰਧਾਨਗੀ ਦਾ ਗਾਹਕ ਹਾਂ, ਨਾ ਮੈਂ ਪ੍ਰਧਾਨ ਬਣਨਾ ਚਾਹੁੰਦਾ। ਮੈਂ ਤਾਂ ਲੋਕਾਂ ਦੀ ਜਿਹੜਾ ਲੋਕਾਂ ਦਾ ਫਤਵਾ, ਉਹ ਉਹ ਲੋਕਾਂ ਦਾ ਫਤਵਾ ਇਹ ਨਹੀਂ ਵੀ ਏ ਬੀ ਸੀ ਨੂੰ ਬਣਾ ਦਿਓ, ਲੋਕਾਂ ਦਾ ਫਤਵਾ ਵੀ ਸੁਖਬੀਰ ਜੀ ਇੱਕ ਵਾਰੀ ਪਰੇ ਹੋ ਜਾਣ। ਮਤਲਬ ਜੋ ਪਰਸੈਪਸ਼ਨ ਬਣ ਗਈ ਉਹਨਾਂ ਬਾਰੇ, ਮਤਲਬ ਸੋਸ਼ਲ ਮੀਡੀਆ 'ਚ ਲੋਕਾਂ 'ਚ, ਉਹ ਧੋਈ ਨਹੀਂ ਜਾ ਸਕਦੀ। ਦੇਖੋ ਤੁਹਾਨੂੰ ਵੀ ਪਤਾ ਹੀ ਆ, ਜਦੋਂ ਲੋਕ ਕਿਸੇ ਦੇ ਪਿੱਛੇ ਪੈ ਜਾਣ ਤਾਂ ਫਿਰ ਸਿਰੇ ਲਾ ਕੇ ਹਟਦੇ ਆ।